ਛਿਆਹਠ ਸਾਲਾਂ ਦੇ JackyShroff ਨੇ ਪਹਿਲੇ ਰਾਮ ਮੰਦਿਰ ਦੇ ਵਿਹੜੇ ਨੂੰ ਕੀਤਾ ਸਾਫ਼, ਫਿਰ ਪੌੜੀਆਂ ਦੇ ਵਿੱਚ ਲਗਾਇਆ ਪੋਚਾ। ਯੂਜ਼ਰ ਐਕਟਰ ਦੀ ਇਸ ਕੰਮ ਦੇ ਨਾਲ ਹੋਏ ਕਾਫੀ ਜ਼ਿਆਦਾ ਇੰਪ੍ਰੈਸ। ਬਾਲੀਵੁੱਡ ਦੇ ਬੀਰੂ ਯਾਨੀ ਕਿ JackyShroff ਆਪਣੀ ਇੱਕ ਵੀਡੀਓ ਨੂੰ ਲੈ ਕੇ ਇੱਕ ਵਾਰ ਫਿਰ ਲਾਈਮਲਾਈਟ ਦੇ ਵਿੱਚ ਆ ਗਏ ਨੇ। ਅਯੋਧਿਆ ਦੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਿੱਥੇ ਸਿਤਾਰਿਆਂ ਨੂੰ ਆਮੰਤਰਿਤ ਕੀਤਾ ਜਾ ਰਿਹਾ, ਹਰ ਕੋਈ ਬਾਈ ਜਨਵਰੀ ਦਾ ਇੰਤਜ਼ਾਰ ਕਰ ਰਿਹਾ ਤੇ ਇਹਨਾਂ ਹੀ ਤਿਆਰੀਆਂ ਦੇ ਵਿੱਚ JackyShroff ਰਾਮ ਮੰਦਿਰ ਪਹੁੰਚੇ ਆ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ JackyShroff ਜੋ ਹੈ ਸੀੜੀਆਂ ਨੂੰ ਸਾਫ਼ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਉਹਨਾਂ ਦੀ ਰੱਜ ਕੇ ਤਾਰੀਫ ਕਰ ਰਹੇ ਨੇ। ਦੱਸਦੇ ਕਿ ਛਿਆਹਠ ਸਾਲਾਂ ਦੇ JackyShroff ਨੇ ਸਭ ਤੋਂ ਪੁਰਾਣੇ ਰਾਮ ਮੰਦਿਰ ਸਫਾਈ ਅਭਿਆਨ ਦੇ ਵਿੱਚ ਹਿੱਸਾ ਲਿਆ। ਇਹ ਮੰਦਿਰ ਅਯੋਧਿਆ ਨਹੀਂ ਬਲਕਿ ਮੁੰਬਈ ਦੇ ਵਿੱਚ ਹੈ। ਭਗਵਾਨ ਦੇ ਪ੍ਰਤੀ ਐਕਟਰ ਦਾ ਇਹ ਲਗਾਵ ਦੇਖ ਕੇ, ਉਹਨਾਂ ਦੀ ਸਾਦਗੀ ਦੇਖ ਕੇ ਤੇ ਉਹਨਾਂ ਨੂੰ ਡਾਊਨ ਟੂ ਅਰਥ ਵੇਖ ਕੇ ਲੋਕ ਉਹਨਾਂ ਦੀ ਕਾਫੀ ਜ਼ਿਆਦਾ ਤਾਰੀਫ ਕਰ ਰਹੇ ਨੇ। ਦਰਅਸਲ ਪਿਛਲੇ ਦਿਨੀ JackyShroff ਮੁੰਬਈ ਦੇ ਸਭ ਤੋਂ ਪੁਰਾਣੇ ਮੰਦਿਰ ਵਿੱਚ ਸਪੌਟ ਹੋਏ ਸੀਗੇ, ਜਿੱਥੇ ਉਹਨਾਂ ਨੇ ਪੁਰਾਣੇ ਰਾਮ ਮੰਦਿਰ ਦੇ ਬਾਹਰ ਅਤੇ ਮੰਦਿਰ ਦੀ ਪੌੜੀਆਂ ਨੂੰ ਸਾਫ਼ ਕਰਦਿਆਂ ਹੋਇਆ ਦੇਖਿਆ ਗਿਆ। ਇਸੇ ਦੌਰਾਨ ਬਹੁਤ ਸਾਰੇ ਲੋਕ ਪਿੱਛੇ ਖੜੇ ਹੋਏ ਸੀ, ਲੇਕਿਨ ਜੱਗੂ ਦਾਦਾ ਦੇ ਹੱਥ ਦੇ ਵਿੱਚ ਗਲਵਸ ਪਾਏ ਹੋਏ ਸੀਗੇ ਤੇ ਉਹ ਡਟ ਕੇ ਸਫਾਈ ਕਰਨ ਲੱਗੇ ਹੋਏ ਸੀਗੇ। ਤੇ ਤੁਹਾਨੂੰ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ। ਬਾਲੀਵੁੱਡ ਦੇ ਬੀਰੂ ਯਾਨੀ ਕਿ JackyShroff ਆਪਣੀ ਇੱਕ ਵੀਡੀਓ ਨੂੰ ਲੈ ਕੇ ਇੱਕ ਵਾਰ ਫਿਰ ਲਾਈਮਲਾਈਟ ਦੇ ਵਿੱਚ ਆ ਗਏ ਨੇ। ਅਯੋਧਿਆ ਦੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਿੱਥੇ ਸਿਤਾਰਿਆਂ ਨੂੰ ਆਮੰਤਰਿਤ ਕੀਤਾ ਜਾ ਰਿਹਾ, ਹਰ ਕੋਈ ਬਾਈ ਜਨਵਰੀ ਦਾ ਇੰਤਜ਼ਾਰ ਕਰ ਰਿਹਾ ਤੇ ਇਹਨਾਂ ਹੀ ਤਿਆਰੀਆਂ ਦੇ ਵਿੱਚ JackyShroff ਰਾਮ ਮੰਦਿਰ ਪਹੁੰਚੇ ਆ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ JackyShroff ਜੋ ਹੈ ਸੀੜੀਆਂ ਨੂੰ ਸਾਫ਼ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਉਹਨਾਂ ਦੀ ਰੱਜ ਕੇ ਤਾਰੀਫ ਕਰ ਰਹੇ ਨੇ। ਦੱਸਦੇ ਕਿ ਛਿਆਹਠ ਸਾਲਾਂ ਦੇ JackyShroff ਨੇ ਸਭ ਤੋਂ ਪੁਰਾਣੇ ਰਾਮ ਮੰਦਿਰ ਸਫਾਈ ਅਭਿਆਨ ਦੇ ਵਿੱਚ ਹਿੱਸਾ ਲਿਆ। ਇਹ ਮੰਦਿਰ ਅਯੋਧਿਆ ਨਹੀਂ ਬਲਕਿ ਮੁੰਬਈ ਦੇ ਵਿੱਚ ਹੈ। ਭਗਵਾਨ ਦੇ ਪ੍ਰਤੀ ਐਕਟਰ ਦਾ ਇਹ ਲਗਾਵ ਦੇਖ ਕੇ, ਉਹਨਾਂ ਦੀ ਸਾਦਗੀ ਦੇਖ ਕੇ ਤੇ ਉਹਨਾਂ ਨੂੰ ਡਾਊਨ ਟੂ ਅਰਥ ਵੇਖ ਕੇ ਲੋਕ ਉਹਨਾਂ ਦੀ ਕਾਫੀ ਜ਼ਿਆਦਾ ਤਾਰੀਫ ਕਰ ਰਹੇ ਨੇ। ਦਰਅਸਲ ਪਿਛਲੇ ਦਿਨੀ JackyShroff ਮੁੰਬਈ ਦੇ ਸਭ ਤੋਂ ਪੁਰਾਣੇ ਮੰਦਿਰ ਵਿੱਚ ਸਪੌਟ ਹੋਏ ਸੀਗੇ, ਜਿੱਥੇ ਉਹਨਾਂ ਨੇ ਪੁਰਾਣੇ ਰਾਮ ਮੰਦਿਰ ਦੇ ਬਾਹਰ ਅਤੇ ਮੰਦਿਰ ਦੀ ਪੌੜੀਆਂ ਨੂੰ ਸਾਫ਼ ਕਰਦਿਆਂ ਹੋਇਆ ਦੇਖਿਆ ਗਿਆ। ਇਸੇ ਦੌਰਾਨ ਬਹੁਤ ਸਾਰੇ ਲੋਕ ਪਿੱਛੇ ਖੜੇ ਹੋਏ ਸੀ, ਲੇਕਿਨ ਜੱਗੂ ਦਾਦਾ ਦੇ ਹੱਥ ਦੇ ਵਿੱਚ ਗਲਵਸ ਪਾਏ ਹੋਏ ਸੀਗੇ ਤੇ ਉਹ ਡਟ ਕੇ ਸਫਾਈ ਕਰਨ ਲੱਗੇ ਹੋਏ ਸੀਗੇ। ਤੇ ਤੁਹਾਨੂੰ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ।